ਦੇਖੋ ਜੀ ਮੈਂ ਰਜਤ ਮਦਾਨ 올 ਇੰਡੀਆ ਹਿੰਦੂ ਸੰਘਰਸ਼ ਕਮੇਟੀ ਦਾ ਰਾਸ਼ਟਰੀ ਜਨਰਲ ਸੈਕਟਰੀ ਠੀਕ ਹੈ ਜੀ ਮੇਰੇ ਨਾਲ ਬੋਬੀ ਹੰਸ ਜੀ ਨੇ ਸਾਡੇ ਸਾਰੇ ਮੁੰਡੇ ਟੀਮ ਗਰੁੱਪ ਖਲੋਤਾ ਜੀ ਸਾਡਾ ਇੱਕ ਰਾਤੀ 11 ਵਜੇ ਮੁੰਡਾ ਲਵਪ੍ਰੀਤ ਲਵ ਜਿਸ ਦਾ ਕੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ ਇਹ ਪੁਰਾਣੀ ਰੰਜਿਸ਼ ਚੱਲਦੀ ਹੈ ਜੀ ਕੋਚਾ ਗਰੁੱਪ ਨਾਲ ਠੀਕ ਹੈ ਜੀ ਕੁਝ ਸਮਾਂ ਪਹਿਲਾਂ 2019 ਦੇ ਵਿੱਚ ਇੱਕ ਸਾਡਾ ਲੜਕਾ ਸੀਗਾ ਜੀ ਨਵੀਵਾਦੀ ਫੈਜ਼ਪੁਰੇ ਦਾ ਆਸ਼ੂ ਪਹਿਲੇ ਗੋਲੀਆਂ ਮਾਰ ਕੇ ਉਹਦਾ ਹੱਤਿਆ ਕਰ ਦਿੱਤੀ ਗਈ ਸੀਗੀ ਤੇ ਸੁਣੋ ਉਹਨਾਂ ਦੇ ਟੀਮ ਮੈਂਬਰ ਸਰਗਨੇ ਜੇਲ੍ਹ ਚੋਂ ਬਾਹਰ ਆ ਚੁੱਕੇ ਨੇ ਇਹ ਮੁੰਡਾ ਰਹਿਣ ਵਾਲਾ ਸੀਗਾ ਜੀ ਨੰਗਲੀ ਸਮਾਈ ਲਿੰਕਲੇਵ ਦਾ ਫਤਿਹਗੜ ਚੂੜੀਆਂ ਰੋਲਦਾ ਕੋਈ ਮੁੰਡੇ ਦੀ ਤਕਰੀਬ ਉਮਰ ਹੋਣੀ ਹੈ ਜੀ 24 ਤੋਂ 25 ਸਾਲ ਪਰ ਕਾਰਨ ਕੀ ਰਿਹਾ ਜਿਹੜੀਆਂ ਨੂੰ ਮਾਰੀਆਂ ਕਾਰਨ ਹੀ ਹੈ ਜੀ ਰੰਜਿਸ਼ ਦਾ ਕਾਰਨ ਹੈ ਜੀ ਆਪੋ ਚ ਇਹਨਾਂ ਦੀ ਪੁਰਾਣੀ ਰੰਜਿਸ਼ ਹੈਗੀ ਆ ਤੇ ਇਸੇ ਕਰਕੇ ਦੋ ਤਿੰਨ ਦਿਨ ਤੋਂ ਪਹਿਲਾਂ ਥ੍ਰੈਟ ਆ ਰਹੀ ਸੀ ਲੜਕੇ ਨੂੰ ਵੀ ਤੈਨੂੰ ਮਾਰ ਦੇਣਾ ਵਾ ਕੱਲ ਪਰਸੋ ਰਾਤ ਮੇਰੇ ਨਾਲ ਗੱਲ ਵੀ ਹੋਈ ਆ ਪੇ ਭਾਜੀ ਇਹ ਤਰ੍ਹਾਂ ਤਰ੍ਹਾਂ ਮੁੰਡੇ ਮੇਰੀ ਰੈਕੀ ਕਰਦੇ ਨੇ ਤੇ ਮੇਰੀ ਜਾਨ ਨੂੰ ਖਤਰਾ ਵਾ ਤੇ ਮੈਂ ਉਹਨੂੰ ਕਿਹਾ ਸੀ ਕੋਈ ਗੱਲ ਨਹੀਂ ਵੀ ਦੋ ਦਿਨ ਮੈਂ ਬਿਜ਼ੀ ਹਾਂ ਤੇ ਆਪਾਂ ਬਹਿ ਕੇ ਪ੍ਰਸ਼ਾਸਨ ਨਾਲ ਗੱਲ ਕਰਾਂਗੇ ਪਰ ਰਾਤੀ 11 ਵਜੇ ਮੰਦਪਾਗੀ ਕਰਦਾਂ ਸਾਨੂੰ ਨਹੀਂ ਕੁਵਾਰਾ ਸੀ ਕਿਉਂ ਉਹਨਾਂ ਨੇ ਮਾਰੀਆਂ ਗੋਲੀਆਂ ਕੁਝ ਕੋਈ ਵਜ੍ਹਾ ਰੰਜੀ ਇਹਨਾਂ ਦੀ ਰੰਜਿਸ਼ ਹੀ ਹੈ ਜੀ ਤੁਹਾਨੂੰ ਦੱਸਣਾ 2019 ਦੇ ਵਿੱਚ ਪਹਿਲੇ ਵੀ ਇਹਨਾਂ ਦੀ ਪੁਰਾਣੀ ਲੜਾਈ ਚੱਗਦੀ ਚੱਲਦੀ ਹੈ ਜੀ ਇਹਨਾਂ ਦੇ ਆਪਸ 'ਚ ਕ੍ਰੋਸ ਪਰਚੇ ਵੀ ਹੋਏ ਨੇ ਹਮ ਠੀਕ ਹੈ ਜੀ ਹੁਣ ਇੱਕ ਗਲੀ ਦੇ ਵਿੱਚ ਆਪਾਂ ਕਹਿੰਦੇ ਵੀ ਮੈਰੀ ਪੂਰੀ ਟੋਰ ਆ ਇਹਨਾਂ ਦਾ ਘਰ ਗਲੀ 'ਚ ਜਿਨ੍ਹਾਂ ਦੇ ਗੋਲੀਆਂ ਮਰਵਾਇਆਂ ਜਿਨ੍ਹਾਂ ਨੇ ਇਹਨਾਂ ਦਾ ਘਰ ਗਲੀ 'ਚ ਪਹਿਲੇ ਹੁੰਦਾ ਸੀਗਾ ਤੇ ਇਹਨਾਂ ਦਾ ਅਗਲੇ ਬੰਨੇ ਹੁੰਦਾ ਸੀ ਹੁਣ ਮੈਂ ਕਹਾਂਗਾ ਵੀ ਮੈਂ ਇਲਾਕੇ ਦਾ ਮੌਤਬਰ ਬੰਦਾ ਵਾਂ ਤੇ ਮੈਨੂੰ ਕੋਈ ਜੀ ਜੂਰੀ ਕਰਕੇ ਲੰਗੇ ਪਰ ਅੱਜ ਦੇ ਸਮੇਂ ਕੋਈ ਕਿਸੇ ਦੀ ਜੀ ਜੂਰੀ ਨਹੀਂ ਕਰਦਾ ਕਿੰਨੀਆਂ ਗੋਲੀਆਂ ਜੀ ਤੇ ਕਰੀਬਨ 5-10 ਰੇਣੀ ਜੀ ਕੀ ਕੰਮ ਕੀ ਕਰਦਾ ਸੀ ਮੁੰਡਾ ਕੰਮ ਭਾਜੀ ਪਹਿਲੇ ਮੁੰਡਾ ਸਲੂਨ ਦਾ ਕੰਮ ਕਰਦਾ ਸੀਗਾ ਤੇ ਥੋੜਾ ਦਿਨ ਪਹਿਲਾਂ ਉਹਦਾ ਐਕਸੀਡੈਂਟ ਹੋਇਆ ਤੇ ਉਹਦੀ ਲੱਤ ਕੱਟੀ ਗਈ ਸੀ ਤੇ ਹੁਣ ਉਹਦੇ ਫਾਦਰ ਸਾਹਿਬ ਨੇ ਵਿਚਾਰੇ ਨੇ ਬਸਾਂ ਮਿਹਨਤਮੁਦਤ ਕਰਕੇ ਲੱਤ ਲਗਵਾਈ ਸੀ ਤੇ ਹਾਲ ਦੀ ਘੜੀ ਫਰੀ ਸੀਗਾ ਜੀ ਕੱਲਾ ਕੱਲਾ ਮੁੰਡਾ ਹੀ ਹੋਰ ਨਹੀਂ ਇਹ ਚਾਰ ਭੈਣ ਭਰਾ ਨਹੀਂ ਦੋ ਭਰਾ ਦੇ ਦੋ ਭੈਣ ਇਹ ਸਭ ਤੋਂ ਛੋਟਾ ਸੀ ਜੀ ਹਾਂ ਜੀ ਹੁਣ ਕੀ ਪਛਾਣ ਹੁਣ ਕੀ ਮੰਗੇ ਪ੍ਰਸ਼ਾਸਨ ਨੂੰ ਇਹੀ ਅਪੀਲ ਕਰਦੇ ਆਂ ਜੀ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ ਬਾਕੀ ਅਸੀਂ ਸਮੂਹ ਹਿੰਦੂ ਜੱਥੇਬੰਦੀਆਂ ਪਰਿਵਾਰ ਦੇ ਨਾਲ ਆ ਠੀਕ ਹੈ ਜੀ ਹੁਣ ਮੈਂ ਆਇਆ ਹਾਂ ਕੁਝ ਟਾਈਮ ਤੇ ਸਾਡੇ ਰਾਸ਼ਟਰਪਤੀ ਜੀ ਸਚਿਨ ਮੇਹਰਾ ਜੀ ਵੀ ਇੱਥੇ ਪਹੁੰਚ ਰਹੇ ਨੇ ਬਾਕੀ ਸਮੂਹ ਹਿੰਦੂ ਜੱਥੇਬੰਦੀਆਂ ਨੂੰ ਸੱਦਾ ਦਿੱਤਾ ਗਿਆ ਵਾ ਪੁਲਿਸ ਅਧਿਕਾਰੀ ਪੁੱਜੇ ਪੁਲਿਸ ਅਧਿਕਾਰੀਆਂ ਨਾਲ ਹਜੇ ਸਾਡੀ ਕੋਈ ਮੀਟਿੰਗ ਨਹੀਂ ਹੋਈ ਰਾਤ ਹੁਣ ਆਪਾਂ ਬੈਠ ਕੇ ਸੀਪੀ ਸਾਹਿਬ ਨਾਲ ਗੱਲ ਕਰਾਂਗੇ ਵੀ ਇਸ ਪਰਿਵਾਰ ਨੂੰ ਪੂਰਾ ਇਨਸਾਫ ਦਿਵਾਇਆ ਜਾਵੇ। ਇੱਥੇ ਕਿਹਤੂ ਜਾਈ ਜੀ। ਇਹ ਰਾਤ ਅਭੀਤੀ ਰਾਤ ਜਿਹੜਾ ਵਾ ਇੱਕ ਲੜਕੇ ਦੀ ਜਿਹੜੀ ਆ ਗੋਲੀਆਂ ਲੱਗਣ ਕਰਕੇ ਡੈਥ ਹੋਈ ਆ ਜੀ। ਉਹਦੀ ਡੈੱਡ ਬੋਡੀ ਲੈ ਕੇ ਆਏ ਪੋਸਟਮਾਰਨ ਕਰਾਉਣ ਵਾਸਤੇ। ਪਰ ਇਹ ਕੌਣ ਹੈਗਾ ਸੀ ਕਿਹੜੀ ਜਗ੍ਹਾ ਤੇ ਹੋਈ ਸੀ ਕਿਹੜੀ ਜਗ੍ਹਾ ਤੇ ਇਹਦਾ ਨਾਮ ਆਰਨ ਸਿੰਘ ਮਡੇ ਦਾ ਮੁੰਡਾ ਕਿਹਦਾ ਨਾਮ ਆ ਉਮਰ ਕਰੀਬੇ ਦੀ ਕੋਈ 25 ਸਾਲ ਹੋ ਗਏ ਆ ਤੇ ਬਾਕੀ ਤੇ ਮੈਂ ਹੁਣ ਡੈਡੀ ਬੋਡੀ ਸਾਡੀ ਵੱਲ ਕੀਤੀ ਜੇ ਇਰ ਪੋਸਟ ਮਾਰਟਮ ਕਰਨ ਵਾਸਤੇ ਕਿਹੜੀ ਜਗ੍ਹਾ ਤੇ ਹੋਈ ਇਹ ਤਾਂ थाना सदरਦਾਰਿਆ ਪਿੰਡਾ ਜੀ ਫੱਟੜਗੜੀ ਚੂੜੀਆਂ ਰੋਡ ਤੇ ਨਾ ਸਮਾਈ ਦੇਣ ਕਿਉਂ ਪਿੰਡੀਆਂ ਗੁਲੀਆਂ ਉਹ ਤਾਂ ਪੋਸਟ ਮਾਰਟਮ ਡਾਕਟਰ ਸਾਹਿਬ ਉਹ ਦਏ ਆ ਪੋਸਟ ਮਾਰਟਮ ਕਰ ਦਿੱਤਾ ਗਿਆ ਕਾਰਨ ਕੀ ਸੀ ਕਾਰਨ ਬਾਰੇ ਬਾਅਦ ਵਿੱਚ ਪਤਾ ਲੱਗੂ ਜੀ ਇਨਵੈਸਟੀਗੇਸ਼ਨ ਆਫ ਸਰਜਰੀ ਕਰ ਰਹੀ ਹੈ ਕਾਰਵਾਈ ਕੀਤੀ ਜਾ ਰਹੀ ਹੈ